ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ GS wholesale. America 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13, 3502001313 ਤੇ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਚੁਗਾਵਾਂ ਸਾਹਿਬ, ਇਹ ਜਿਹੜੀ ਖਬਰ ਹੈ ਜੀ, ਇਹ ਹੈਗੀ ਆ ਅਮਰੀਕਾ ਦੀ ਔਰ ਟਰੰਪ ਸਾਹਿਬ ਦੇ ਵੱਲੋਂ ਜਿਸ ਪ੍ਰਕਾਰ ਦੀਆਂ ਨੀਤੀਆਂ ਲਿਆਂਦੀਆਂ ਜਾ ਰਹੀਆਂ ਨੇ ਇਮੀਗ੍ਰੈਂਟ ਦੇ ਵਿਰੁੱਧ, ਹੁਣ ਕਿਤੇ ਨਾ ਕਿਤੇ ਜਿਹੜਾ ਸੈਰ ਸਪਾਟਾ ਜਾਂ ਆਪਾਂ ਸਿੱਧਾ ਸਿੱਧਾ ਕਹਿ ਲਈਏ ਕਿ ਟੂਰਿਜ਼ਮ ਜਿਹੜਾ ਜਿਹਦੇ ਕਰਕੇ ਰੈਵਨਿਊ ਆਉਂਦਾ ਹੈਗਾ ਸਰਕਾਰਾਂ ਨੂੰ, ਜਿੱਥੇ ਲੋਕ ਘੁੰਮਣ ਫਿਰਨ ਦੇ ਲਈ ਜਾਂਦੇ ਨੇ, ਉਹ ਵੀ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋ ਰਿਹਾ ਜੀ।
ਬਿਲਕੁਲ ਝੰਡ ਸਾਹਿਬ, ਇਹ ਤਾਂ ਹੋਣਾ ਹੀ ਸੀ, ਕਿਉਂਕਿ ਜੋ ਇਸ ਟਾਈਮ ਟਰੰਪ ਪ੍ਰਸ਼ਾਸਨ ਜਾਂ ਟਰੰਪ ਸਰਕਾਰ USA ਦੀ ਗਵਰਨਮੈਂਟ ਵੱਲੋਂ ਵੱਡੇ ਪੱਧਰ ਤੇ ਜਿਹੜੇ ਇਹ ਕਹਿ ਲਓ ਕਿ ਇਮੀਗ੍ਰੇਸ਼ਨ ਨੂੰ ਸਖਤਾਈ ਲੈ ਕੇ ਇਮੀਗ੍ਰੈਂਟਸ ਦੇ ਉੱਪਰ ਵੱਡੀਆਂ ਜਿਹੜੀਆਂ ਕਾਰਵਾਈਆਂ ਕਰਨੀਆਂ ਜਾਂ ਸਿੱਧੇ ਸਿੱਧੇ ਤੌਰ ਤੇ ਪੂਰੀ ਦੁਨੀਆ ਤੋਂ ਜਿਹੜੇ ਲੋਕ ਵੀਜ਼ਾ ਲੈ ਕੇ ਅਮਰੀਕਾ ਆਉਂਦੇ ਸੀ ਉਹਦੇ ਵਿੱਚ ਵੱਡੀ ਭਾਰੀ ਗਿਰਾਵਟ ਆਉਣੀ, ਇਹ ਸਾਰੇ ਕੁਝ ਦਾ ਨੁਕਸਾਨ ਜਿਹੜਾ ਆ ਇਹ ਜਿਹੜੀ ਕਹਿ ਲਓ ਕਿ ਟੂਰਿਜ਼ਮ ਇੰਡਸਟਰੀ ਹੈ ਨਾ, ਉਹਨੂੰ ਵੱਡੇ ਪੱਧਰ ਤੇ ਝੱਲਣਾ ਪੈ ਰਿਹਾ। ਤੁਸੀਂ ਦੇਖਿਆ ਹੋਣਾ ਕਿ ਹੁਣ ਕਾਫੀ ਲੋਕ ਜਿਹੜੇ ਆ ਉਹ ਜਿਹੜੇ ਬਾਹਰੋਂ ਆਉਂਦੇ ਸੀ, ਚਾਹੇ ਇੰਡੀਆ ਤੋਂ ਆਉਂਦੇ ਸੀ, ਚਾਈਨਾ ਤੋਂ ਆਉਂਦੇ ਸੀ, ਯੂਰਪ ਤੋਂ ਆਉਂਦੇ ਸੀਗੇ, ਉਹ ਬਹੁਤ ਘੱਟ ਆਏ ਆ। ਖਬਰਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਟਰੰਪ ਦੀਆਂ ਵੀਜ਼ਾ ਨੀਤੀਆਂ ਕਾਰਨ ਅਮਰੀਕਾ ਦੇ ਅਰਥਚਾਰੇ ਨੂੰ ਮੌਜੂਦਾ ਵਰ੍ਹੇ ਦੌਰਾਨ ਤਕਰੀਬਨ 6 ਅਰਬ ਡਾਲਰ ਦਾ ਨੁਕਸਾਨ ਹੋਣ ਦੇ ਅਸਾਰ ਹਨ। ਕੈਨੇਡਾ ਵਾਲਿਆਂ ਨੇ ਪਹਿਲਾਂ ਹੀ ਅਮਰੀਕਾ ਤੋਂ ਜਿਹੜਾ ਪਾਸਾ ਵੱਟ ਲਿਆ ਅਤੇ USA travel association ਦੀ ਰਿਪੋਰਟ ਕਹਿੰਦੀ ਹੈ ਕਿ ਕੌਮਾਂਤਰੀ ਆਵਾਜਾਈ ਘਟਣ ਕਰਕੇ ਸੈਲਾਨੀਆਂ ਵੱਲੋਂ ਖਰਚ ਕੀਤੀ ਜਾਣ ਵਾਲੀ ਰਕਮ ਵਿੱਚ 3.2% ਦੀ ਕਮੀ ਆ ਸਕਦੀ ਹੈ। ਅਕਤੂਬਰ ਦੇ ਅੰਕੜਿਆਂ ਮੁਤਾਬਕ ਕੈਨੇਡਾ ਵਾਸੀਆਂ ਦੀ ਹਵਾਈ ਜਹਾਜ਼ ਰਾਹੀਂ ਅਮਰੀਕਾ ਗੇੜਿਆਂ ਵਿੱਚ 24% ਦੀ ਕਮੀ ਆਈ ਹੈ, ਕਿਉਂਕਿ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਜਿਹੜੇ ਲੋਕ ਕੈਨੇਡਾ ਤੋਂ ਐ ਨੂੰ ਆਉਂਦੇ ਸੀ ਘੁੰਮਣ ਫਿਰਨ, ਉਹਨਾਂ ਵਿੱਚ ਵੀ ਕਹਿ ਲਓ ਕਿ ਬਹੁਤ ਘਾਟ ਵੇਖੀ ਜਾ ਰਹੀ ਹੈ। ਇਹ ਜਿਹੜੀ ਵੀਜ਼ਾ ਨੀਤੀ ਹੈ ਸਖਤਾਈ ਤੇ ਇਮੀਗ੍ਰੇਸ਼ਨ ਦੀਆਂ ਸਖਤ ਨੀਤੀਆਂ ਕਾਰਨ ਕਰਕੇ ਔਰ ਟੈਰਿਫ ਦੀਆਂ ਨੀਤੀਆਂ ਕਾਰਨ ਕਰਕੇ ਵੀ ਹੈ। ਕਹਿੰਦੇ ਆ ਕਿ ਜ਼ਮੀਨੀ ਰਸਤੇ ਜਾਣ ਵਾਲੇ ਦੀਆਂ ਗਿਣਤੀ ਵਿੱਚ ਵੀ 30% ਘਟੀ ਹੈ।
ਜੀ।
ਸਾਲ 2024 ਦੇ ਅੰਕੜਿਆਂ ਦੇ ਝਾਤ ਮਾਰੀ ਜਾਵੇ ਤਾਂ ਅਮਰੀਕਾ ਪੁੱਜੇ 7.25 ਕਰੋੜ ਵਿਜ਼ਟਰ ਵਿੱਚੋਂ 28% ਜਿਹੜੇ ਉਹ ਕੈਨੇਡੀਅਨ ਸੀ। ਸੋ ਕੈਨੇਡਾ ਤੋਂ ਜਿਹੜੇ ਹੀ ਪ੍ਰਵਾਸ ਐ ਨੂੰ ਹੁੰਦੀ ਹੈ, ਯਾਨੀ ਕਿ ਜਿਹੜੇ ਲੋਕ ਘੁੰਮਣ ਫਿਰਨ ਆਉਂਦੇ ਆ, ਉਹ ਆਵਾਜਾਈ ਜਿਹੜੀ ਹੈ ਬੜੇ ਵੱਡੇ ਪੱਧਰ ਤੇ 30% ਇਹ ਘਟ ਗਈ ਹੈ। ਇਹਦਾ ਬੜਾ ਵੱਡਾ ਘਾਟਾ ਹੈਗਾ ਟੂਰਿਜ਼ਮ ਇੰਡਸਟਰੀ ਨੂੰ। ਜਿਹੜੇ ਕੈਂਸਸ ਦੀ ਵਿਚੀਤਾ ਸਟੇਟ ਯੂਨੀਵਰਸਿਟੀ ਹੈ, ਉਹਦੇ ਮੈਨੇਜਮੈਂਟ ਦੀ ਪ੍ਰੋਫੈਸਰ ਊਸ਼ਾ ਹੇਲੀ ਨੇ ਸੁਚੇਤ ਕੀਤਾ ਕਿ ਸੈਲਾਨੀਆਂ ਦੀ ਆਮਦ ਵਿੱਚ ਵੱਡੀ ਕਮੀ ਹਜ਼ਾਰਾਂ ਨੌਕਰੀਆਂ ਦਾ ਖਾਤਮਾ ਕਰ ਸਕਦੀ ਹੈ। ਮਿਸਾਲ ਵਜੋਂ ਪੇਸ਼ ਕਰਦਿਆਂ ਉਹਨਾਂ ਦੱਸਿਆ ਕਿ ਹੋਟਲਾਂ ਦੀ ਬੁਕਿੰਗ ਘਟੇਗੀ, ਲੇਬਰ ਦੀ ਮੰਗ ਘਟੇਗੀ, ਟੈਕਸਾਂ ਦੀ ਜਿਹੜੀ ਹੋਣ ਵਾਲੀ ਆਮਦਨ ਹੈ ਉਹਨੂੰ ਵੀ ਖੋਰਾ ਲੱਗੇਗਾ, ਕਿਉਂਕਿ ਟੈਕਸ ਵੱਡੇ ਪੱਧਰ ਤੇ ਲਏ ਜਾਂਦੇ ਨੇ। ਜਦੋਂ ਤੁਸੀਂ ਕੋਈ ਹੋਟਲ ਬੁੱਕ ਕਰਦੇ ਹੋ, ਟਿਕਟ ਬੁੱਕ ਕਰਦੇ ਹੋ, ਫਿਰ ਤੁਸੀਂ ਖਾਣਾ ਖਾਂਦੇ ਆ ਬਾਹਰੋਂ ਜਾ ਕੇ, ਉਹ ਸਾਰਾ ਕੁਝ ਗਵਰਨਮੈਂਟ ਨੂੰ ਇਹਦੇ ਰਾਹੀਂ ਪੈਸਾ ਜਾਂਦਾ। ਅਮਰੀਕਾ ਤੋਂ ਵਿਦੇਸ਼ਾਂ ਵੱਲ ਸੈਰ ਸਪਾਟੇ ਤੇ ਜਾਣ ਵਾਲਿਆਂ ਦੀ ਗਿਣਤੀ ਜਿਹੜੀ ਹੈ ਉਹ ਵਧੀ ਹੈ। ਦੇਖੋ, ਇਹ ਵੀ ਗੱਲ ਹੈ ਕਿ ਜਿਹੜੇ ਅਮਰੀਕਾ ਤੋਂ ਬਾਹਰ ਜਾਣ ਵਾਲੇ ਲੋਕ ਨੇ ਨਾ, ਉਹਨਾਂ ਦੀ ਗਿਣਤੀ ਵੱਧ ਗਈ ਹੈ, ਪਰ ਅਮਰੀਕਾ ਵਿੱਚ ਆਉਣ ਵਾਲਿਆਂ ਦੀ ਗਿਣਤੀ ਉਹ ਬੜੇ ਵੱਡੇ ਪੱਧਰ ਤੇ ਘਟੀ ਹੈ। ਕਹਿੰਦੇ ਅਜਿਹੇ ਹਾਲਾਤ ਵਿੱਚ ਸੈਰ ਸਪਾਟਾ ਕਾਰੋਬਾਰ ਦਾ ਘਾਟਾ ਜਿਹੜਾ ਉਹ 7 ਅਰਬ ਡਾਲਰ ਤੱਕ ਪੁੱਜ ਸਕਦਾ ਇਸ ਸਾਲ ਦੇ ਵਿੱਚ। ਊਸ਼ਾ ਹੇਲੀ ਨੇ ਉਮੀਦ ਜ਼ਾਹਰ ਕੀਤੀ ਹੈ ਕਿ ਅਰਬਾਂ ਡਾਲਰ ਦਾ ਘਾਟਾ ਸਰਕਾਰ ਦਾ ਧਿਆਨ ਜ਼ਰੂਰ ਖਿੱਚੇਗਾ, ਕਿਉਂਕਿ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਨੇ ਉਹ ਕਾਰੋਬਾਰੀ ਆਪ ਵੀ ਹਨ ਤੇ ਇਸ ਘਾਟੇ ਨੂੰ ਖਤਮ ਕਰਨ ਤੇ ਜ਼ੋਰ ਦੇ ਰਹੇ ਹਨ। ਟਰੈਵਲ ਐਸੋਸੀਏਸ਼ਨ ਦੇ ਉਮੀਦ ਕੀਤੀ ਜਾ ਰਹੀ ਹੈ ਕਿ 2026 ਵਿੱਚ ਫੀਫਾ ਵਰਲਡ ਕੱਪ ਜਿਹੜਾ ਅਮਰੀਕਾ ਦੇ ਵਿੱਚ ਹੋਣ ਜਾ ਰਿਹਾ, ਜਿਹਦੇ ਆਜ਼ਾਦੀ ਦੇ 250 ਵਰ੍ਹੇ ਪੂਰੇ ਹੋਣ ਮੌਕੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਪੁੱਜਣਗੇ। ਪਰ ਕੈਨੇਡੀਅਨ ਵੱਲੋਂ ਜਿਹੜਾ ਪਹਿਲਾਂ ਵਾਲੀ ਜਿਹੜੀ ਤਰਜ਼ ਤੇ ਅਮਰੀਕਾ ਆਉਣ ਦੇ ਅਸਾਰ ਜਿਹੜੇ ਹੈ ਉਹ ਘੱਟ ਨਜ਼ਰ ਆ ਰਹੇ ਹੈ ਤੇ ਕਹਿੰਦੇ ਆ ਕਿ ਮੌਜੂਦਾ ਵਰ੍ਹੇ ਦੌਰਾਨ ਹੋ ਸਕਦਾ ਹੈ ਕਿ ਇਹ ਜਿਹੜਾ ਘਾਟਾ ਹੈਗਾ 5.7 ਅਰਬ ਡਾਲਰ ਦਾ ਨੁਕਸਾਨ ਹੋ ਸਕਦਾ ਹੈ।
ਚੁਗਾਮਾ ਸਾਹਿਬ, ਦੇਖੋ, ਇੱਕ ਪਾਸੇ ਤਾਂ ਇਹ ਜਿਹੜੀ ਖਬਰ ਹੈ ਇਹ ਬੜਾ ਧਿਆਨ ਖਿੱਚਦੀ ਹੈ ਕਿ ਇੱਥੇ ਜਿਹੜੇ ਲੋਕ ਨੇ ਉਹ ਆਉਣਾ ਪਸੰਦ ਨਹੀਂ ਕਰ ਰਹੇ, ਕਿਉਂਕਿ ਲਗਾਤਾਰ ਇਮੀਗ੍ਰੈਂਟ ਦੇ ਉੱਪਰ ਸਖਤੀ ਜਾਂ ਜਿਸ ਤਰੀਕੇ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਨੇ। ਦੂਜੀ ਚੀਜ਼, ਤੁਸੀਂ ਇਹ ਬੜਾ ਮੈਨੂੰ ਅਚਨਚੇਤ ਕਰ ਦਿੱਤਾ ਇਹ ਦੱਸ ਕੇ ਕਿ ਇੱਥੋਂ ਲੋਕ ਘੁੰਮਣ ਲਈ ਜਾ ਰਹੇ ਨੇ। ਇਹ ਤਾਂ ਫਿਰ ਉਹੀ ਲੋਕ ਜਾ ਰਹੇ ਨੇ ਜਿਹੜੇ ਇੱਥੋਂ ਦੇ ਸਿਟੀਜ਼ਨ ਨੇ, ਜਿਹੜੇ ਉੱਥੋਂ ਦੇ ਬਾਸ਼ਿੰਦੇ ਨੇ। ਤੇ ਜੋ ਮੈਂ ਭਾਂਪ ਰਿਹਾ ਹੈਗਾ, ਸਾਡੇ ਮੂਲ ਦੇ ਜਿਹੜੇ ਲੋਕ ਨੇ ਉਹ ਟਰੈਵਲ ਕਰਨਾ ਪਸੰਦ ਨਹੀਂ ਕਰ ਰਹੇ ਜਿਸ ਤਰੀਕੇ ਦੀ ਸਖਤਾਈ ਹੈਗੀ ਹੈ ਜੀ।
ਬਿਲਕੁਲ ਝੰਡ ਸਾਹਿਬ, ਇਹ ਖਬਰ ਇੱਕ ਅਲੱਗ ਤੇ ਹੋ ਸਕਦੀ ਹੈ ਕਿ ਜਿਹੜੇ ਲੋਕ ਇੱਥੋਂ ਇੰਡੀਆ ਨੂੰ ਜਾਂਦੇ ਸੀ ਘੁੰਮਣ ਫਿਰਨ, ਜਿਹੜੇ ਹਰ ਸਾਲ ਕੋਈ ਵਿਆਹ ਕਰਨ ਜਾਂਦਾ।
ਇਕੱਲੇ ਇੰਡੀਆ ਨਹੀਂ, ਹੋਰਨੇ ਦੇਸ਼ਾਂ ਦੇ ਵਿੱਚ ਵੀ ਘੁੰਮਣ ਫਿਰਨ ਲਈ ਜਾਂਦੇ, ਉੱਥੇ ਵੀ ਟਰੈਵਲ ਕਰਨਾ ਪਸੰਦ ਨਹੀਂ ਕਰ ਰਹੇ।
ਨਹੀਂ, ਉਹ ਤਾਂ ਗੱਲ ਤੁਹਾਡੀ ਠੀਕ ਹੈ, ਕਿਉਂਕਿ ਜਿਹੜੇ ਹੁਣ ਗ੍ਰੀਨ ਕਾਰਡ ਹੋਲਡਰ ਨੇ ਬਹੁਤੇ ਬਾਹਰ ਨਹੀਂ ਜਾਂਦੇ। ਉਹਨਾਂ ਨੂੰ ਲੱਗਦਾ ਕਿ ਜਦੋਂ ਵਾਪਸ ਆਵਾਂਗੇ ਪੁੱਛਗਿੱਛ ਹੋਊਗੀ, ਕੋਈ ਐਵੇਂ ਮਾੜੀ ਮੋਟੀ ਗੱਲ ਕੱਢ ਲਈ, ਇਹਨਾਂ ਦਾ ਕੀ ਪਤਾ ਇਹਨਾਂ ਨੇ ਏਅਰਪੋਰਟ ਤੋਂ ਡਿਟੇਨ ਕਰ ਲੈਣਾ। ਪਰ ਮੈਂ ਇਹਦੇ ਵਿੱਚ ਕੁਝ ਹੋਰ ਐਡ ਕਰਨਾ ਚਾਹੁੰਦਾ ਝੰਡ ਸਾਹਿਬ।
ਜੀ।
ਆਪਾਂ ਨੂੰ ਪਤਾ ਹੈ ਕਿ ਅਮਰੀਕਾ ਦੀਆਂ ਕਾਫੀ ਸਟੇਟਾਂ ਜਿਹੜੀਆਂ ਉਹ ਟੂਰਿਜ਼ਮ ਨੂੰ ਪ੍ਰਭਾਵਿਤ ਕਰਦੀਆਂ, ਜਿਹਦੇ ਵਿੱਚ ਨਿਊਯਾਰਕ ਹੋ ਗਿਆ, ਫਲੋਰੀਡਾ ਹੋ ਗਿਆ, LA ਹੋ ਗਿਆ, ਸੈਨ ਫਰਾਂਸਿਸਕੋ ਹੋ ਗਿਆ, ਇਸ ਤੋਂ ਇਲਾਵਾ ਹੋਰ ਕਈ ਇਹੋ ਜਿਹੇ ਜਾਣੇ ਮਾਣੇ ਸ਼ਹਿਰ,
ਲਾਸ ਵੈਗਸ ਹੋ ਗਿਆ।
ਹਾਂ, ਲਾਸ ਵੇਗਸ ਤਾਂ ਇੱਕ ਬਹੁਤ ਵੱਡੀ ਹੈ, ਰੀਨੋ ਇੱਕ ਬਹੁਤ ਵੱਡਾ ਸ਼ਹਿਰ ਹੈ ਜਿੱਥੇ ਲੋਕ ਵੱਡੇ ਵੱਡੇ ਦੁਨੀਆ ਤੋਂ ਜਿਹੜੇ ਅਮੀਰ ਲੋਕ ਹੈ ਇੱਥੇ ਜੂਆ ਖੇਡਣ ਆਉਂਦੇ ਆ। ਉਸ ਤੋਂ ਇਲਾਵਾ ਹਾਲੀਵੁੱਡ ਵਗੈਰਾ ਦੇਖਣ ਆਉਂਦੇ ਆ। ਫਿਰ ਡਿਸਨੀਲੈਂਡ ਜਿਹੜਾ ਹੈਗਾ ਆ, ਡਿਸਨੀ ਵਰਲਡ ਹੈਗਾ ਆ, ਉਹ ਫਲੋਰੀਡਾ ਵਿੱਚ ਵੀ ਜਿਹੜਾ ਹੈਗਾ ਉਹ ਬੜੇ ਵੱਡੇ ਟੂਰਿਜ਼ਮ ਹੈਗੇ ਆ। ਪਰ ਇਹਦੇ ਦੌਰਾਨ ਜਿਹੜੀ ਖਬਰ ਆ ਰਹੀ ਆ ਨਾ, ਇਹ ਕਿਉਂ ਘਾਟਾ ਇੰਨਾ ਵੱਡਾ ਹੋਣਾ, ਕਹਿੰਦੇ ਫਲੋਰੀਡਾ ਜਿਹੜਾ ਆ ਆਪਣਾ ਘਰ ਹੋਣ ਦੇ ਬਾਵਜੂਦ ਟੋਰਾਂਟੋ ਨਾਲ ਸੰਬੰਧਿਤ ਕਹਿੰਦੇ ਰੀਨਾ ਹੰਸ ਨੇ ਸਿਆਲ ਦੀ ਰੁੱਤ ਕੈਨੇਡਾ ਵਿੱਚ ਹੀ ਲੰਘਾਉਣ ਦਾ ਫੈਸਲਾ ਕੀਤਾ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਆ ਕਿ ਜਿਹੜਾ ਫਲੋਰੀਡਾ ਦੇ ਵਿੱਚ ਰਹਿਣਾ ਜਿਹੜਾ ਆ ਉਹ ਸ਼ਾਇਦ ਇਹ ਠੀਕ ਨਹੀਂ ਹੈ। ਭਾਵ ਕਿ ਹਰ ਕੋਈ ਚਾਹੁੰਦਾ ਕਿ ਮੈਂ ਹੋਰ ਕਿਸੇ ਕੰਟਰੀ ਵਿੱਚ ਘੁੰਮ ਫਿਰ ਆਵਾਂ, ਕਿਉਂਕਿ ਇੱਥੇ ਦੇ ਹਾਲਾਤ ਜਿਹੜੇ ਆ ਚੰਗੇ ਨਹੀਂ ਲੱਗਦੇ। ਜਦੋਂ ਕਿ ਟਰੰਪ ਰਾਸ਼ਟਰਪਤੀ ਅਹੁਦੇ ਤੇ ਮੌਜੂਦ ਹਨ ਉਦੋਂ ਤੱਕ ਕਹਿੰਦੇ ਅਮਰੀਕਾ ਤੱਕ ਕਹਿੰਦੇ ਮੈਂ ਨਹੀਂ ਜਾਵਾਂਗੀ, ਇਹ ਇੱਕ ਲੇਡੀ ਵੱਲੋਂ ਜਿਹੜਾ ਇਹ ਕਿਹਾ ਜਾ ਰਿਹਾ। ਪਰ ਜੇ ਆਪਾਂ ਗੱਲ ਕਰੀਏ ਓਵਰਆਲ ਕਹਿੰਦੇ ਕਿ ਜਿਹੜੇ ਟਰੰਪ ਸਾਹਿਬ ਹੈ ਉਹ ਕੈਨੇਡਾ ਤੇ ਸਖਤਾਈ ਵੀ ਬਹੁਤ ਕਰਦੇ ਪਏ ਆ, ਉਹਨਾਂ ਦੇ ਉੱਤੇ ਭਾਰੀ ਖਰਚੇ ਵੀ ਲਾਏ ਜਾ ਰਹੇ ਆ। ਇਸੇ ਕਰਕੇ ਪਿੱਛੇ ਜੇ ਤੁਸੀਂ ਸੁਣਿਆ ਹੋਣਾ ਕਿ ਟਰੰਪ ਸਾਹਿਬ ਕਹਿੰਦੇ ਸੀਗੇ ਵੀ ਕੈਨੇਡਾ ਨੂੰ ਕਹਿੰਦੇ 51ਵਾਂ ਸੂਬਾ ਬਣਾਉਣਾ ਚਾਹੁੰਦੇ ਆ।
ਜੀ
ਹੁਣ ਕਹਿੰਦੇ ਤਾਂ ਹੀ ਲੋਕ ਜਿਹੜੇ ਆ ਅਮਰੀਕਾ ਜਾਣ ਦੀ ਬਜਾਏ ਜਿਹੜੇ ਆ ਉਹ ਕੋਸਟਾਰੀਕਾ ਜਾਣ ਅਤੇ ਇੱਕ ਮਹੀਨਾ ਚੀਨ ਤੇ ਤਾਈਵਾਨ ਵਿੱਚ ਲੰਘਾ ਸਕਦੇ ਆ ਜਾਂ ਹੋਰ ਥਾਵਾਂ ਤੇ ਜਾ ਸਕਦਾ ਹੈ। ਇੱਕ ਸਰਵੇਖਣ ਮੁਤਾਬਕ 70% ਕੈਨੇਡੀਅਨ ਜਿਹੜੇ ਆ ਇਸ ਵਾਰੀ ਵਿੰਟਰ ਦੇ ਵਿੱਚ, ਜਿਹਨੂੰ ਆਪਾਂ ਸਰਦ ਰੁੱਤ ਕਹਿੰਦੇ ਆ, ਅਮਰੀਕਾ ਜਾਣ ਦੀ ਬਜਾਏ ਹੋਰ ਦੇਸ਼ਾਂ ਵਿੱਚ ਉਹ ਜਾਣਾ ਪਸੰਦ ਕਰਦੇ ਆ। ਕਿਉਂਕਿ ਇੱਥੇ ਇਹ ਵੀ ਦੱਸਣਾ ਬਣਦਾ ਕਿ ਟਰੰਪ ਸਰਕਾਰ ਵੱਲੋਂ ਲੰਮਾ ਸਮਾਂ ਅਮਰੀਕਾ ਵਿੱਚ ਰਹਿਣ ਦੇ ਇੱਛੁਕ ਕੈਨੇਡੀਅਨਸ ਅਤੇ ਰਜਿਸਟ੍ਰੇਸ਼ਨ ਲਾਜ਼ਮੀ ਜਿਹੜੀ ਉਹ ਕਰ ਦਿੱਤੀ ਗਈ ਹੈ। ਇਸੇ ਕਰਕੇ ਇੱਧਰ ਘੱਟ ਆਉਣਾ ਚਾਹੁੰਦੇ ਆ। ਦੂਜੇ ਪਾਸੇ ਕੈਨੇਡੀਅਨ ਬਾਰਡਰ ਨੇੜਲੇ ਜਿਹੜੇ ਅਮਰੀਕੀ ਸ਼ਹਿਰ ਹੈ ਉਹਨਾਂ ਵੱਲੋਂ ਵੀ ਕੈਨੇਡਾ ਵਾਲਿਆਂ ਨੂੰ ਲੁਭਾਉਣ ਦੀਆਂ ਰਿਆਇਤਾਂ ਭਾਵੇਂ ਦਿੱਤੀਆਂ ਜਾ ਰਹੀਆਂ, ਪਰ ਫੇਰ ਵੀ ਲੋਕ ਉੱਥੇ ਆਉਣਾ ਨਹੀਂ ਚਾਹੁੰਦੇ। ਹੁਣ ਝੰਡ ਸਾਹਿਬ ਤੁਸੀਂ ਆਪ ਦੇਖ ਲਓ, ਗੱਲ ਤੁਸੀਂ ਕੀਤੀ ਸੀ ਕਿ ਜਿਹੜੇ ਲੋਕ ਕੈਨੇਡਾ ਨੂੰ ਜਾਂ ਹੋਰ ਕੰਟਰੀਆਂ ਨੂੰ ਜਾਣਾ ਪਸੰਦ ਕਰਦੇ ਪਏ ਆ, ਅਮਰੀਕਾ ਨੂੰ ਆਉਣਾ ਪਸੰਦ ਨਹੀਂ ਕਰਦੇ ਪਏ। ਪਰ ਉਹਦੇ ਉਲਟ ਜਿਹੜੇ ਅਮਰੀਕਨ ਲੋਕ ਨੇ ਉਹ ਅਮਰੀਕਾ ਤੋਂ ਬਾਹਰ ਘੁੰਮਣ ਫਿਰਨ ਜਾਣਾ ਚਾਹੁੰਦੇ ਨੇ, ਉਹ ਤੇ ਉਹੀ ਜਾਂਦੇ ਨੇ ਜਿਹੜੇ ਜ਼ਿਆਦਾਤਰ ਸਿਟੀਜ਼ਨ ਹੈਗੇ ਨੇ। ਗ੍ਰੀਨ ਕਾਰਡ ਤੇ ਤੁਹਾਨੂੰ ਪਤਾ ਹੀ ਹੈ ਕਿ ਉਦਾਂ ਹੀ ਘੱਟ ਜਾ ਰਹੇ ਆ। ਇਹਦੇ ਕਰਕੇ ਤੁਸੀਂ ਇਹ ਦੇਖੋ ਕਿ ਇਸ ਟਾਈਮ ਜਿਹੜੀ ਟੂਰਿਜ਼ਮ ਇੰਡਸਟਰੀ ਹੈ ਨਾ, ਉਹਨੂੰ ਬੜਾ ਵੱਡਾ ਘਾਟਾ ਪੈ ਰਿਹਾ। ਇੱਕ ਤਾਂ ਲੋਕੀ ਦੇਖੋ ਟਿਕਟਾਂ ਨਹੀਂ ਬੁੱਕ ਕਰ ਰਹੇ, ਨੰਬਰ 2 ਤੇ ਉਹ ਜਿਹੜੇ ਗ੍ਰੀਨ ਕਾਰਡ ਹੋਲਡਰ ਹੈ, ਖਾਸ ਕਰਕੇ ਤੁਹਾਨੂੰ ਪਤਾ ਹੈ ਕਿ ਬੜਾ ਵੱਡਾ ਤਬਕਾ ਹੈਗਾ ਜਿਹੜਾ ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਹੈ, ਉਹ ਘੁੰਮਣ ਫਿਰਨ ਨਹੀਂ ਬਾਹਰ ਜਾ ਰਹੇ ਇਸ ਵਾਰੀ ਸਰਦੀਆਂ ਦੀਆਂ ਛੁੱਟੀਆਂ 'ਚ, ਜਾਂ ਕਹਿ ਲਓ ਕਿ ਜਿਨ੍ਹਾਂ ਨੇ ਯੂਰਪ ਜਾਣਾ ਸੀ, ਇੰਡੀਆ ਜਾਣਾ ਸੀ, ਚਾਈਨਾ ਜਾਣਾ ਸੀਗਾ, ਉਹ ਨਹੀਂ ਜਾ ਰਹੇ। ਉਹ ਟਿਕਟਾਂ ਨਹੀਂ ਲੈਣਗੇ, ਉਹ ਬਾਹਰ ਨਹੀਂ ਜਾਣਗੇ।
ਜਿਹੜੇ ਬਾਹਰਲੇ ਲੋਕ ਹੈ ਉਹ ਇੱਥੇ ਆ ਨਹੀਂ ਰਹੇ। ਸੋ ਇਹ ਸਾਰਾ ਕੁਝ ਕੁੱਲ ਮਿਲਾ ਕੇ ਬੜੇ ਵੱਡੇ ਘਾਟੇ ਪੈ ਰਹੇ ਆ। ਭਾਵੇਂ ਟਰੰਪ ਪ੍ਰਸ਼ਾਸਨ ਜਿੰਨਾ ਮਰਜ਼ੀ ਕੋਸ਼ਿਸ਼ ਕਰੇ ਕਿ ਇਹਨਾਂ ਚੀਜ਼ਾਂ ਨੂੰ ਛੁਪਾਉਣ ਵਾਸਤੇ, ਪਰ ਇਹ ਸਾਰੀਆਂ ਖਬਰਾਂ ਜਦੋਂ ਬਾਹਰ ਆਉਂਦੀਆਂ ਤੇ ਫਿਰ ਇਹ ਚੀਜ਼ ਦਾ ਅਸਰ ਪੈਂਦਾ ਆ। ਲੋਕ ਦੇਖਦੇ ਆ ਕਿ ਲੋਕਾਂ ਦੇ ਬਿਜ਼ਨਸ ਠੱਪ ਹੋ ਰਹੇ ਆ, ਟੂਰਿਜ਼ਮ ਬਿਜ਼ਨਸ ਜਿਹੜਾ ਉਹ ਠੱਪ ਹੋਣ ਦੇ ਕਿਨਾਰੇ ਪੈ ਜਾਊਗਾ ਜੇ ਇਸ ਤੇ ਇਦਾਂ ਹੀ ਚੱਲਦਾ ਰਿਹਾ, ਕਿਉਂਕਿ ਬੜੀ ਵੱਡੀ ਇੰਡਸਟਰੀ ਹੈਗੀ ਆ ਅਮਰੀਕਾ ਦੇ ਵਿੱਚ, ਹੋਟਲ ਇੰਡਸਟਰੀ ਹੈਗੀ ਆ। ਫਿਰ ਜਿਹੜੀਆਂ ਏਅਰਲਾਈਨ ਦੇ ਟਿਕਟਾਂ, ਏਅਰ ਫੇਅਰ ਬੁਕਿੰਗ ਕਰਦੇ ਆ, ਤੁਸੀਂ ਉਹਨਾਂ ਦੀਆਂ ਵੈਬਸਾਈਟਾਂ ਤੇ ਜਾ ਕੇ ਉਹਨਾਂ ਨੇ ਦੇਖੋ ਕਿੰਨੇ ਕਿੰਨੇ ਪਰਸੈਂਟ ਆਫ ਵੀ ਲਾਇਆ, ਪਰ ਫਿਰ ਵੀ ਲੋਕੀ ਟਿਕਟਾਂ ਨਹੀਂ ਲੈ ਰਹੇ। ਸੋ ਇਹ ਸਾਰਾ ਕੁਝ ਇਹਦੇ ਤੇ ਨਿਰਭਰ ਕਰਦਾ, ਟਰੰਪ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਬਾਕੀ ਜੇ ਤੁਸੀਂ ਜਿਹੜੀ ਗੱਲ ਕੀਤੀ ਹੈ ਨਾ ਇੰਡੀਆ ਨੂੰ, ਇੱਕ ਆਪਾਂ ਇੱਕ ਵੱਖਰੀ ਖਬਰ ਕਰਾਂਗੇ ਵੀ ਇੰਡੀਆ ਨੂੰ ਜਾਣ ਵਾਲਿਆਂ ਦੀ ਕਮੀ ਵੀ ਬਹੁਤ ਘਟੀ ਹੈ।